ਬੱਚੇ ਨੂੰ ਪਰੇ ਕਰ ਦਿਓ। ਜੋ ਅੱਗ ਲਾਉਣੀ ਹੈ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ, ਸਤਿਨਾਮ ਵਾਹਿਗੁਰੂ।
ਪਿੱਛੇ, ਪਿੱਛੇ, ਵਾਹਿਗੁਰੂ।
ਵਾਜੇ ਨਾਦ ਦੇ ਕੇ ਸੁਖਾ ਕੇਤੇ ਵਾਵਣ ਹਾਰੇ, ਕੇਤੇ ਗਾਵਣ ਹਾਰੇ ਗਾਵੇ ਤੁਮ ਮੋਹ ਕਰੀ ਬੈਸੰਤਰ ਗਾਵੇ ਰਾਜਾ ਧਰਮ ਵਾਰੇ। ਗਾਵੇ ਧਰਮ ਦੀ ਜਤੀ ਸ੍ਰੀ ਸੰਤੋਖ ਗਾਵੇ।
ਚੱਲ ਪੈਣੀ ਉਤਰਾ ਮਾੜਾ ਜਿਹਾ।
ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਐਡੀਸ਼ਨਲ ਹੈੱਡ ਗ੍ਰੰਥੀ ਸਿੰਘ ਸਾਹਿਬ ਭਾਈ ਮਲਕੀਤ ਸਿੰਘ ਜੀ ਦੇ ਹਰਮਨ ਪਿਆਰੇ ਗੁਰਸਿੱਖ ਬੇਟੇ ਅਤੇ ਉਹਨਾਂ ਦੇ ਕੁੜਮ ਸਾਹਿਬ ਅਚਾਨਕ ਇੱਕ ਐਕਸੀਡੈਂਟ ਦੇ ਵਿੱਚ ਅਕਾਲ ਚਲਾਣਾ ਕਰ ਗਏ ਹਨ। ਸੋ ਉਹਨਾਂ ਦੀ ਅੱਜ ਪਿੰਡ ਵਰਪਾਲ ਵਿਖੇ ਅੰਤਮ ਸੰਸਕਾਰ ਵਿੱਚ ਉਹਨਾਂ ਦੀ ਹਮਦਰਦੀ ਰੱਖਣ ਵਾਲੇ ਪੂਰਾ ਪੰਥ, ਉਹਨਾਂ ਦੇ ਰਿਸ਼ਤੇਦਾਰ, ਭੈਣ ਭਰਾ ਸਭ ਅੱਜ ਹਾਜ਼ਰ ਹੋਏ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਦੀਆਂ ਅੱਖਾਂ ਨਮ ਨੇ, ਕਿਉਂਕਿ ਕਿਹੋ ਜਿਹਾ ਇਹ ਵਿਛੋੜਾ, ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਜਿਹੜਾ ਮੰਨਣਾ ਬਹੁਤ ਔਖਾ। ਸੋ ਸਤਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਹਾਂ, ਇਸ ਪਰਿਵਾਰ ਨੂੰ ਇਸ ਔਖੀ ਘੜੀ ਦੇ ਵਿੱਚ ਸਤਿਗੁਰੂ ਜੀ ਆਪ ਆਪਣਾ ਸਿਰ ਤੇ ਮਿਹਰ ਪਾਤਰ ਹੱਥ ਰੱਖ ਕੇ ਹੌਸਲਾ ਦੇਣ ਔਰ ਸਾਡੀ ਆਉਣ ਵਾਲੀ ਜਿਹੜੀ ਬੱਚੀ ਆ ਔਰ ਉਹਨਾਂ ਦਾ ਬੜਾ ਬੱਚਾ, ਉਹਨੂੰ ਸਤਿਗੁਰੂ ਜੀ ਲੰਮੀ ਆਯੂ ਬਖਸ਼ਣ ਤੇ ਆਪਣੇ ਗੁਰਸਿੱਖੀ ਦੇ ਨਾਲ ਜੋੜਨ, ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਇਹ ਬਹੁਤ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਸਾਰਿਆਂ ਦੇ ਅਸੀਂ ਉਹਨਾਂ ਦੇ ਵਿੱਚ ਸ਼ਾਮਲ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਇਹ ਭਾਣਾ ਆ, ਇਹ ਬਹੁਤ ਅਸਹਿ ਆ। ਗੁਰੂ ਸਾਹਿਬ ਕਿਰਪਾ ਕਰਨ, ਸਿਰ ਤੇ ਹੱਥ ਰੱਖਣ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਸਿੰਘ ਸਾਹਿਬ ਜੀ ਨੇ ਬੜਾ ਸਿਦਕ ਰੱਖਿਆ ਆ, ਸਤਿਗੁਰੂ ਜੀ ਨੇ ਸਿਰ ਤੇ ਹੱਥ ਰੱਖਿਆ ਹੈ। ਲੇਕਿਨ ਇੱਕੋ ਅਰਦਾਸ, ਸੱਚੇ ਪਾਤਸ਼ਾਹ ਕਿਸੇ ਦਾ ਜਵਾਨ ਪੁੱਤ ਨਾ ਜਾਏ। ਇਹ ਬਹੁਤ ਔਖੀ ਘੜੀ ਹੈ, ਸਹਿਣ ਕਰਨੀ ਬਹੁਤ ਔਖੀ ਹੈ। ਔਰ ਇੱਕ ਬੇਨਤੀ ਵੀ ਕਰਾਂਗਾ ਕਿ ਚਲੋ ਸੜਕਾਂ ਤੇ ਹਾਲਾਤ ਕੁਛ ਇਸ ਤਰ੍ਹਾਂ ਦੇ ਬਣੇ ਪਏ ਆ। ਸਾਨੂੰ ਅੱਜ ਦੇ ਜਦੋਂ ਅਸੀਂ ਸੋਚਦੇ ਹਾਂ ਕਿ ਬੱਚੇ ਸਾਡੇ ਨਸ਼ਿਆਂ ਵਿਸ਼ਿਆਂ 'ਚ ਰੁੜ ਗਏ, ਜਿਹੜੇ ਸਾਡੇ ਬੱਚੇ ਬਚੇ ਆ ਉਹ ਇਹਨਾਂ ਹਾਲਾਤਾਂ 'ਚ, ਜਿਨ੍ਹਾਂ ਨੇ ਕੌਮ ਦੀ ਵਾਗਡੋਰ ਸੰਭਾਲਣੀ ਸੀ, ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਪੰਥ ਦਾ ਮਾਣ ਸਨਮਾਨ ਬਣਨਾ ਸੀ, ਜਿਹੜੇ ਬੱਚੇ ਨੇ ਸਾਨੂੰ ਵਿਛੋੜਾ ਦੇ ਗਿਆ, ਇਹ ਤੋਂ ਵੱਡੀ ਪੀੜ ਕੋਈ ਨਹੀਂ। ਕਾਲਜੇ ਦਾ ਸੱਲ ਆ, ਸਹਿਣ ਕਰਨਾ ਬਹੁਤ ਔਖਾ। ਮੈਂ ਕੁਛ ਸੁੱਝ ਨਹੀਂ ਰਿਹਾ ਵੀ ਕਹਿਣਾ ਕੀ ਆ, ਕੀ ਕਿਹਾ ਜਾ ਸਕਦਾ, ਕਹਿਣ ਦੇ ਕੋਈ ਵਰਡ ਨਹੀਂ ਹੈ, ਕੋਈ ਸ਼ਬਦ ਨਹੀਂ ਹੈਗਾ, ਕਿਉਂਕਿ ਸਾਡੇ ਕੋਲ ਤਾਂ ਛੋਟੇ ਹੁੰਦੇ ਤੋਂ ਇਹ ਬੱਚਾ ਫਸਟ ਕਲਾਸ ਤੋਂ ਸਾਡੇ ਕੋਲ ਘਰੇ ਰਹਿਣਾ, ਟਿਊਸ਼ਨ ਪੜ੍ਹਨੀ, ਸਾਰਾ ਸਾਰਾ ਦਿਨ ਬੱਚੇ ਨਾਲ ਖੇਡਣਾ। ਔਰ ਇੱਥੋਂ ਤੱਕ ਕਿ ਮੇਰੇ ਇੰਨਾ ਸਾਡੇ ਨਾਲ ਸੀ, ਜੋ ਵੀ ਕਹਿ ਤਾ ਨਾ, ਬੱਚੇ ਨੇ ਕਦੀ ਨਹੀਂ ਕਿਹਾ ਕਿ ਮੈਂ ਆਹ ਨਹੀਂ ਕਰਨਾ। ਠੀਕ ਅੰਕਲ, ਜੇ ਕਿਸੇ ਵੀ ਕੰਮ ਲਈ ਕਹਿ ਤਾ, ਕਿਸੇ ਗੱਲੋਂ ਵੀ ਝਿੜਕਤਾ, ਸਕੂਲ ਚ ਸਿੰਘ ਸਾਹਿਬ ਨੇ ਕਹਿਣਾ ਪੀਟੀ ਮੀਟ ਆ, ਤੁਸੀਂ ਜਾ ਆਇਓ। ਬਹੁਤ ਔਖਾ, ਬਹੁਤ ਔਖਾ ਸੀ।
ਸਰਦਾਰ ਜਥੇਦਾਰ ਮੇਜਰ ਸਿੰਘ ਸੋਢੀ, ਮੁਖੀ ਦਸ਼ਮੇਸ਼ ਤਰਨਾ ਦਲ। ਜੋ ਅੱਜ ਦਾ ਜੇ ਸਮਾਂ ਵਾ, ਇਹ ਬੜਾ ਭਿਆਨਕ ਸਮਾਂ ਚੱਲ ਰਿਹਾ, ਕਿਉਂਕਿ ਅੱਜ ਸਾਡੇ ਮਾਣਯੋਗ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਅਕਾਲ ਤਖਤ, ਜਿਨ੍ਹਾਂ ਦੇ ਭੁਜੰਗੀ ਚਰਨਪ੍ਰੀਤ ਸਿੰਘ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਸਹੁਰਾ ਸਾਹਿਬ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਟਾਟਾ ਨਗਰ ਵਾਲੇ, ਜੋ ਸਾਡੇ ਗੁਆਂਢ ਨਗਰ ਮੱਤੇਵਾਲ ਦੇ ਵਸਨੀਕ ਸਨ, ਅਤੇ ਨਾਲ ਸਾਡਾ ਦਲ ਪੰਥ ਦਾ ਭੁਜੰਗੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਪਿੰਡ ਚਾਟੀਵਿੰਡ ਲੇਹਲ ਤੋਂ, ਜਿਹੜਾ ਪੰਥ ਦਾ ਮਹਾਨ ਪ੍ਰਚਾਰਕ ਸੀ, ਚੰਗਾ ਸੋਹਣਾ ਕਵੀਸ਼ਰ ਸੀ, ਬੁਲੰਦ ਆਵਾਜ਼ ਸੀ ਅਤੇ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ। ਛੋਟੇ ਛੋਟੇ ਬੱਚੇ ਛੱਡ ਕੇ ਤਿੰਨੇ ਹੀ ਆਪਣਾ ਇਹ ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਏ ਹਨ। ਪਰਮਾਤਮਾ ਦਾ ਭਾਣਾ ਹੈ, ਸਤਿਗੁਰੂ ਅੱਗੇ ਅਰਦਾਸ ਕਰਾਂਗੇ। ਇਹ ਗੁਰਮਤਿ ਦੇ ਨਾਲ ਜੁੜੇ ਹੋਏ ਪਰਿਵਾਰ ਹਨ। ਗੁਰੂ ਸਾਹਿਬ ਇਹਨਾਂ ਨੂੰ ਸਿੱਖੀ ਸਿਦਕ, ਭਰੋਸਾ ਤੇ ਭਾਣਾ ਮੰਨਣ ਦਾ ਬਲ ਬਖਸ਼ਣ।
ਫਤਿਹ। ਕੋਈ ਗੱਲ ਕਹੀ ਨਹੀਂ ਜਾ ਸਕਦੀ। ਬਹੁਤ ਹੀ ਮੰਦਭਾਗਾ ਭਾਣਾ ਵਰਤਿਆ। ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ, ਉਹਨਾਂ ਤੇ ਔਰ ਉਹਨਾਂ ਦੇ ਕੁੜਮਾਂ ਦੇ ਪਰਿਵਾਰ ਤੇ ਜੋ ਅਸਹਿ ਤੇ ਅਕਹਿ ਕਸ਼ਟ ਹੈ, ਉਹ ਆਇਆ ਹੈ। ਪਰ ਸਿੱਖ ਨੇ ਹਮੇਸ਼ਾ ਪਰਮੇਸ਼ਰ ਦੇ ਭਾਣੇ ਵਿੱਚ ਰਹਿਣਾ। ਭਾਈ ਮਲਕੀਤ ਸਿੰਘ ਜੀ, ਉਹਨਾਂ ਦਾ ਸਾਰਾ ਪਰਿਵਾਰ, ਕੁੜਮਾਂ ਦਾ ਪਰਿਵਾਰ ਪਰਮੇਸ਼ਰ ਦੇ ਭਾਣੇ ਦੇ ਵਿੱਚ, ਉਹਦੇ ਸ਼ੁਕਰਾਨੇ ਵਿੱਚ ਹੀ ਨੇ, ਕਿਉਂਕਿ ਖਸਮੇ ਸੋਈ ਭਾਵਦਾ, ਖਸਮੇ ਦਾ ਭਾਣਾ ਜਿਸ ਭਾਵੈ। ਪਰ ਇਹ ਕਾਕਾ ਚਰਨਪ੍ਰੀਤ ਸਿੰਘ, ਸਰਦਾਰ ਜਸਵੀਰ ਸਿੰਘ ਜੀ ਗੁਰਮਤਿ ਦਾ ਪ੍ਰਚਾਰ ਕਰਨ ਵਾਲੇ ਕਰਦੇ ਸਨ, ਪ੍ਰਚਾਰ ਕਰਨ ਵਾਸਤੇ ਜਾ ਰਹੇ ਸੀ। ਪਰ ਜੋ ਅਨੁਰੂਪਿਓ ਠਾਕੁਰ ਮੇਰੇ ਹੋਏ ਰਹੀਓ ਬਾਤ, ਰਸਤੇ ਦੇ ਵਿੱਚ ਦੁਖਦਾਇਕ ਘਟਨਾ ਵਾਪਰੀ। ਗੱਡੀ ਦੇ ਟਾਇਰ ਫਟਣ ਕਰਕੇ, ਗੱਡੀ ਦੀਆਂ ਪਲਟੀਆਂ ਵੱਜਣ ਕਰਕੇ ਤਿੰਨ ਸਵਾਰੀਆਂ ਸੀ, ਤਿੰਨੇ ਹੀ ਥਾਂ ਦੇ ਉੱਤੇ ਸਮਾਪਤ ਹੋ ਗਈਆਂ। ਇਹ ਦੁੱਖ ਬਹੁਤ ਅਸਹਿ ਹੈ, ਪਰ ਸੰਗਤ ਨੇ ਅਰਦਾਸ ਕੀਤੀ ਹੈ, ਸਤਿਗੁਰੂ ਦੋਵਾਂ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਅਜਿਹੇ ਦੁਖਦਾਈ ਸਮੇਂ ਤੇ ਆਪਾਂ ਸਾਰੇ ਇਕੱਤਰ ਹੋਏ, ਜਦੋਂ ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਜਾ ਰਹੀਆਂ ਇਹ ਤਿੰਨ ਰੂਹਾਂ, ਜਿੱਥੇ ਆਪਣੇ ਡੈਸਟੀਨੇਸ਼ਨ ਤੇ ਪਹੁੰਚਣ ਤੋਂ ਪਹਿਲਾਂ ਐਕਸੀਡੈਂਟ ਹੋਣ ਕਰਕੇ ਜਿਹੜਾ ਉਹ ਅਕਾਲ ਚਲਾਣਾ ਕਰ ਗਏ। ਉੱਥੇ ਪਿੱਛੇ ਪਰਿਵਾਰਾਂ ਵਾਸਤੇ ਬੜਾ ਔਖਾ ਸਮਾਂ ਸੀ। ਜਿਵੇਂ ਸਿੰਘ ਸਾਹਿਬ ਜੀ ਦੇ ਕੁੜਮ ਭਾਈ ਜਸਬੀਰ ਸਿੰਘ ਜੀ, ਉਹਨਾਂ ਦੇ ਬੇਟੇ ਭਾਈ ਹਰਚਰਨਪ੍ਰੀਤ ਸਿੰਘ ਜੀ ਤੇ ਤੀਹਰਾ ਸਿੰਘ ਜਿਹੜਾ ਉਹ, ਇਹ ਪਰਿਵਾਰਾਂ ਵਾਸਤੇ ਬੜਾ ਔਖਾ ਸਮਾਂ ਸੀ। ਪਰ ਜਿਵੇਂ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਹੁਣਾਂ ਨੇ ਇਸ ਚੀਜ਼ ਨੂੰ ਮੰਨਿਆ ਨਾ ਭਾਣੇ, ਵਾਹਿਗੁਰੂ ਵਾਹਿਗੁਰੂ ਕਰਦਿਆਂ ਸਮਾਂ ਇੱਕ ਇੱਕ ਅੱਥਰੂ ਨਹੀਂ ਆਇਆ ਅੱਖ ਚੋਂ। ਬੱਚੀ ਨੇ ਜਿਹਦਾ ਬਾਪ ਜਿਹਦਾ ਪਤੀ ਚੜ੍ਹਾਈ ਕਰ ਗਏ, ਉਹਨਾਂ ਨੂੰ ਵੀ ਜਿਸ ਹੌਸਲੇ ਨਾਲ ਗੁਰੂ ਦਾ ਹੁਕਮ ਮੰਨ ਕੇ ਭਾਣੇ 'ਚ ਰਹਿ ਕੇ ਜਿਵੇਂ ਉਹਨਾਂ ਨੇ ਇਹ ਮੰਨਿਆ, ਤੇ ਮੈਂ ਸਮਝਦਾ ਵੀ ਗੁਰਮਤਿ ਦੀ ਜਿਹੜੀ ਉਹ ਦ੍ਰਿੜਤਾ ਦੀ ਸਿਖਰ ਹੈ। ਬੜਾ ਔਖਾ ਹੁੰਦਾ ਅਜਿਹੇ ਸਮੇਂ ਤੇ ਸਥਿਰ ਰਹਿਣਾ, ਕਿਤੇ ਨਾ ਕਿਤੇ ਉਛਾਲਾਂ ਮਾਰਦਾ, ਪਰ ਸਿੰਘ ਸਾਹਿਬ ਜੀ ਨੇ ਇਹ ਸਾਰੇ ਸਮੇਂ ਨੂੰ ਜਿਹੜਾ ਗੁਰਮਤਿ ਅਨੁਸਾਰ ਹੋ ਕੇ ਮੰਨਿਆ। ਉਹਨਾਂ ਦਾ ਸੰਸਕਾਰ ਹੋਇਆ। ਬਹੁਤ ਮਾੜੀ ਘਟਨਾ ਵਾਪਰੀ ਆ, ਪਰ ਹੈ ਹੁਕਮ 'ਚ ਆ, ਗੁਰੂ ਦੇ ਭਾਣੇ 'ਚ ਆ। ਇਸ ਕਰਕੇ ਜਦੋਂ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਆਪਣੇ ਕੋਲ ਬੁਲਾਏ, ਜਿਨ ਤੁਮ ਭੇਜੇ ਤਿਨਹਿ ਬੁਲਾਏ। ਉਹ ਜਿਹੜੀ ਆ ਉਹ ਗੁਰੂ ਸਾਹਿਬ ਨੇ ਕਲਾ ਵਰਤਾਈ ਆ, ਪਰਿਵਾਰ ਨੇ ਇਹਨੂੰ ਮੰਨਿਆ। ਮੈਂ ਤੇ ਉਹਨਾਂ ਦੇ ਹੌਸਲੇ ਨੂੰ, ਉਹਨਾਂ ਨੂੰ ਨਮਸਕਾਰ ਕਰਦਾ, ਨਾਲ ਹੀ ਇਹਨਾਂ ਵਿਛੜੀਆਂ ਰੂਹਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।